ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਆਏ ਸਵੇਰੇ ਸਵੇਰੇ ਕੱਦੂ ਕਰਨ। ਆਹ ਦੇਖ ਲਓ, ਆਹ ਤਾਰਾਂ ਦਾ ਜਾਬੇ ਜਿਹਾ ਸੀ ਇੱਥੇ, ਆਪਾਂ ਤਾਰਾਂ ਜਿਹੀਆਂ ਖੋਲੀਆਂ ਪਹਿਲਾਂ ਮੈਂ ਇੱਥੇ, ਮੈਨੂੰ ਐ ਫਾਸੀ ਨਾ ਜਾਣ। ਮੈਂ ਚੱਲ ਨੰਗੀਆਂ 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 ਸਵੇਰੇ ਸਵੇਰੇ ਆਇਆ, ਕੱਦੂ ਕੇ ਪਹਿਲਾਂ ਮੂੰਹ ਹੱਥ ਧੋ ਕੇ ਬਸ ਬਰਸ਼ ਕਰਕੇ ਮੈਂ ਆ ਗਿਆ ਬਸ। ਤੇ ਆ ਸਵੇਰੇ ਪਹਿਲਾਂ ਕੱਦੂ ਕਰ ਗਏ ਸੀ, ਆਹ ਵਾਲਾ ਕੱਲ ਕਰਾਹ ਲਾਇਆ ਸੀ ਤੇ ਇੱਧਰ ਲਾ ਤਾ ਉਹ ਕੱਦੂ ਕਰਨਾ ਗਾ। ਤੇ ਬਾਕੀ ਸਾਰਾ ਤੁਸੀਂ ਦੇਖ ਹੀ ਲਿਆ ਗਾ ਪਿਛਲੇ ਬਲੌਗ 'ਚ। ਅਸਾਂ ਆਪਣੇ ਮੰਨੋ ਹੁਣ ਸਤਾਰਾਂ ਕਿੱਲੇ ਝੋਨੇ ਕੁ ਰਹਿ ਗਏ, ਬਾਕੀ ਸਾਰੇ ਲੱਗ ਗਿਆ ਆਪਣਾ ਕੰਮ ਨਵੀਂ ਆ। ਮਾੜੀ ਕੱਦੂ ਸਫਾਈ ਚੈੱਕ ਕਰੋ, ਕਹਿੰਦੇ ਦੀਂਗੇ ਕੋਈ ਵੱਟ, ਕਹਿੰਦੇ ਕਿਵੇਂ ਰੂਟਾਵੇਟਰ ਨਾਲ ਵੱਟਾਂ ਪੈ ਜਾਂਦੀਆਂ, ਕੋਈ ਵੱਟ ਨਹੀਂ ਪੈਂਦੀ। ਮਾੜੀ ਸਫਾਈ ਚੈੱਕ ਕਰੋ ਬਸ, ਦੇਖੋ ਮਾੜਾ ਜਿਹਾ। ਆਹ ਇੰਨਾ ਕੁ ਬਾਉਣ ਵਾਲਾ ਪਿਆ ਹੈ ਰੂਟਾਵੇਟਰ ਨਾਲ, ਹਲਾਂ ਨਾਲ ਪਾਇਆ ਹੋਇਆ, ਦੋਰ ਲਾਈ ਹੋਈ ਇਹ ਚ। ਦਿਖਾਓ ਮਾੜੀ ਸਫਾਈ ਦਿਖਾਓ। ਆਪਾਂ ਕੱਦੂ ਦਾ ਆਪਾਂ ਕਰਤਾ, ਇੱਧਰ ਵੀ ਕਰਤਾ, ਨਹਿਰੀ ਤੇ ਵੀ ਕੱਦੂ ਕਰਤਾ ਆਪਾਂ। ਬਸ ਹੁਣ ਚੱਲਦੇ ਆ ਘਰੇ, ਰੋਟੀ ਪਾਣੀ ਖਾਣੇ ਜਾ ਕੇ। ਆਹ ਨਹਿਰ ਦੇ ਕੱਦੂ ਯਾਰ ਦੋ ਵਾਰੀ ਕਰਨਾ ਪੈ ਗਿਆ ਇੱਥੇ ਹਰ ਇੱਕ ਸਾਲ ਯਾਰ, ਮੰਨ ਕੱਖ ਕੰਡਾ ਪੱਕਾ ਹੀ ਹੋਣਾ ਹੀ ਹੋਣਾ ਹੈਗਾ। ਆਹ ਕੀ ਹੋ ਗਿਆ, ਕਹਿੰਦੇ ਕੀ ਕਰਤਾ ਯਾਰ, ਕੰਮ ਗਲਤੀ ਹੋ ਗਿਆ ਤਾਂ ਯਾਰ। ਤੁਹਾਨੂੰ ਦੱਸਦਾ ਇੱਥੇ ਕੀ ਚੱਕਰ ਸੀ। ਇੱਥੇ ਸੀ ਟੋਆ ਆਹ ਥਾਂ ਦੇ ਰੂਟਾਵੀਟਰ ਕੋਲੇ। ਮੈਂ ਦੱਸਦਾ ਕੀ ਗੱਲ ਹੋਈ। ਇੱਥੇ ਟਰੈਕਟਰ ਖੁੱਭ ਗਿਆ, ਇਧਰ ਟਰੈਕਟਰ ਡਿੱਗ ਪਿਆ, ਇਧਰੋਂ ਘੁੰਮ ਕੇ ਇੱਥੇ ਟਰੈਕਟਰ ਖੁੱਭ ਗਿਆ, ਬਸ ਤੁਰਿਆ ਹੀ ਟਰੈਕਟਰ ਗਾਹਾਂ। ਆਹ ਤਾਂ ਔਖਾ ਯਾਰ, ਹੁਣ ਘਰੋਂ ਮੈਂ ਨੀ ਗਾਲਾਂ, ਕਹਿੰਦੇ ਜਾਣ ਕੇ ਖੋਇਆ ਮੈਨੂੰ ਕਹਿੰਦੇ। ਹੁਣ ਹੁਣ ਆਉਂਦੇ ਆ ਫਿਰ ਕੱਢਣਗੇ। ਡੈਡੀ ਨੂੰ ਫੋਨ ਕੀਤਾ ਸੀ, ਕਹਿੰਦਾ ਆ ਗਿਆ ਬਸ, ਮੈਂ ਦੋ ਮਿੰਟ ਖੜ, ਕਰਤਾਰ ਲੈ ਕੇ ਆਉਂਦਾ ਡੈਡੀ। ਬਾ ਕੱਢਦੇ ਆ ਬਾਅਦ ਚੋਂ। ਇੱਥੇ ਟੋਆ ਸੀ ਯਾਰ, ਦਿਖਾ ਦੇਣਾ ਮੈਂ ਟੋਆ ਇੱਥੇ ਜੇ ਟੋਆ ਮੈਂ ਡਿੱਗ ਬਣਾ ਨਹੀਂ ਦਾ ਦਿਖਾ ਦਿੰਦਾ ਉਹਨੂੰ ਮੈਂ। ਹਾਂ, ਇੱਕ ਉਹ ਉੱਥੇ ਸੀ ਯਾਰ, ਉਹਦਾ ਮੈਂ ਉੱਥੋਂ ਹੀ ਕੱਢ ਲਿਆ ਪਹਿਲਾਂ। ਇੱਥੇ ਨਾ ਮਿੱਟੀ ਚੱਕੀ ਵੀ ਆ ਬਾਹਣ ਚੋਂ ਆ, ਤਾਂ ਖੁੱਬ ਗਿਆ ਟਰੈਕਟਰ ਦਾ, ਕਿੱਥੇ ਖੁੱਬਣਾ ਸੀ ਰੂਟਾਵੇਟਰ ਨਾਲ। ਆ ਪੰਗੇ ਸਾਰੇ ਭਰ ਗਿਆ, ਤੁਰਦਾ ਨੀ ਨਾ ਮੂਹਰੇ ਭਰ ਗਿਆ, ਇੱਥੋਂ ਨੀ ਨਿਕਲਿਆ ਆਉਂਦਾ ਟਰੈਕਟਰ। ਕਹਿੰਦੇ ਕਿੱਥੇ ਆ ਗਏ, ਕਹਿੰਦੇ ਟਰਾਲੀ ਵਾਲੇ ਆ ਗਏ, ਬਿਲ ਕੇ ਆ ਗਏ, ਕਹਿੰਦੇ ਪੀ ਐਸ ਬੀ, ਕਹਿੰਦੇ ਮਸ਼ਹੂਰ ਆ ਬਹੁਤ ਟਰਾਲੀਆਂ ਨੌ ਚ। ਦਿੱਤੀ ਹੋਈ ਘੱਟੋ ਘੱਟ ਛੇ ਮਹੀਨੇ ਸਾਈ ਦਿੱਤੀ ਨੂੰ ਆਪਣੀ। ਤੁਹਾਨੂੰ ਦਿਖਾਉਣਾ ਟਰਾਲੀ ਬਣਦੀ ਆਪਣੀ, ਦੋ ਟਰਾਲੀ ਦਿੱਤੀਆਂ ਸਾਈ ਆਪਣੀਆਂ। ਚੈੱਕ ਕਰੋ ਮਾੜੇ ਟਰਾਲੀਆਂ ਬਿਲ ਕੇ ਬਣਦੀਆਂ। ਆਪਾਂ ਨਾਲ ਗੱਲ ਹੋਈ ਆ, ਕਹਿੰਦੇ ਛੇ ਮਹੀਨੇ ਹੋ ਗਏ ਟਰਾਲੀ, ਕਹਿੰਦੇ ਦੇ ਦਾਂਗੇ ਤੈਨੂੰ ਐਤਕੀ ਆ ਪੰਜ ਤਰੀਕ ਨੂੰ, ਪੰਜ ਜੁਲਾਈ ਨੂੰ ਆ ਕੇ ਚੈੱਕ ਕਰ ਲਿਓ, ਰੰਗ ਹੋ ਜਾਣਗੇ ਟਰਾਲੀਆਂ, ਸਿੰਗਲ ਕੋਟ ਬਾਜੂ। ਮਤਲਬ ਦਸ ਜੁਲਾਈ ਤੱਕ ਮੈਂ ਫਾਈਨਲ ਬਣ ਫਾਈਨਲ ਹੋ ਜੂ ਆਪਣਾ ਕੰਮ। ਆ ਜਿਹੜੀ ਇੱਕ ਟਰਾਲੀ ਉੱਧਰ ਬਣਦੀ ਆ। ਮੈਂ ਚੱਲਦਾ ਘਰੇ, ਦੇਖਦਾ ਨੂੰ ਘਰੇ ਆ ਕੇ ਕੀ ਕੰਮ ਕੁਮ ਕਰਨਾ ਹੁਣ ਜਾ ਕੇ। ਕੱਲ ਅਸੀਂ ਬਿਲ ਕੇ ਆ ਗਿਆ ਸੀ, ਮੈਂ ਟਾਈਮ ਨਾਲ ਹੀ ਆ ਗਿਆ ਸੀ, ਮੰਨ ਲਾ ਸਾਢੇ ਕੁ ਛੇ ਵਜੇ ਨੂੰ ਆ ਗਏ ਸੀ ਬਿਲ ਕੇ। ਅੱਜ ਮੈਂ ਕਰਾਹ ਵਾਲਿਆ ਤੇ ਇੱਧਰ ਲਾ ਕੇ ਨਾਲ ਦੇ ਦੋ ਦੋ ਕਿੱਲੇ ਆ। ਉਹ ਕਹਿੰਦਾ ਲਾਇਆ ਫਿਰ ਝੋਨਾ ਲਾਉਣਾ ਗਾ। ਉਹ ਕਹਿੰਦੇ ਕਰਾਹ ਲਾਉਣ ਚੱਲੇ ਆ। ਸਵੇਰੇ ਪਹਿਲਾਂ ਮੈਂ ਕੱਦੂ ਕਰਿਆ ਸੀ ਘਰ ਦੇ ਪਿੱਛੇ ਹੀ, ਘਰ ਦੇ ਪਿੱਛੇ ਕੱਦੂ ਕਰਕੇ ਆਹ ਕਰਾਹ ਖਿੱਚ ਤੇ ਇੱਥੇ ਵਿੱਚ ਇੱਥੇ ਆ ਕੇ ਲਾਉਣਾ ਕੰਪਿਊਟਰ ਕਰਾਹ। ਤੇ ਹੁਣ ਚੱਲਦੇ ਆ, ਜਾ ਕੇ ਮਿਲਦੇ ਆ ਉੱਥੇ ਜਾ ਕੇ। ਫਿੱਟ ਤਾਂ ਆਪਾਂ ਕਰਤਾ ਬਾਣ, ਮਿੱਟੀ ਚੱਕਿਆ ਹੋਇਆ ਸੀ ਇੱਥੋਂ, ਉਹ ਪੱਧਰ ਕਰਨਾ ਮਤਲਬ ਹੈਗਾ ਲਗਭਗ ਡੇਢ ਕਿੱਲੇ ਆ। ਦੇਖੋ ਕਿੰਨਾ ਕੁ ਟਾਈਮ ਲੱਗਦਾ ਪੱਧਰ ਕਰਨ ਨੂੰ। ਲਾ ਕੇ ਲੈ ਲੈ ਲਈਏ, ਤਹਾਂ ਚਾੜ ਲਿਆ, ਉਹ ਚਲਾਤੀ ਮਸ਼ੀਨ ਜੀ ਮੈਂ ਲੇਜ਼ਰ। ਬਸ ਮਿਲਦਾ ਬਾਅਦ ਚੋਂ। ਕਹਿੰਦੇ ਕਰਾਹ ਲੱਗ ਗਿਆ, ਕਹਿੰਦੇ ਰੰਦੇ ਵਿੱਚ ਦੋ ਰੰਦੇ ਲਾਤੇ ਇਹ ਚ ਮੈਂ, ਪੂਰਾ ਵਧੀਆ ਲੱਗ ਗਿਆ। ਰੱਖਿਆ ਇਹਦੇ ਪਰਤ ਵਾਲੀ ਆ ਬਾਂਹ ਤੇ, ਗਰਮੀ ਵਾਲੀ ਪਈ ਆ ਤਾਂ ਤਾਂ ਬੁਰਾ ਹਾਲ ਪਿਆ ਕੱਪੜਿਆਂ ਕੁੱਪੜਿਆਂ ਦਾ ਵੀ, ਆਪਦਾ ਬੁਰਾ ਹਾਲ ਹੀ ਆ ਇਹ ਤਾਂ। ਬਾਹਾਂ ਬੂਹਾਂ ਸਾਰੇ ਕਾਲੀਆਂ ਹੋ ਗਈਆਂ ਹੁਣ ਤਾਂ। ਹੁਣ ਜਾ ਕੇ ਯਾਰ ਪੈਨੇ ਆ ਰਹੀ ਸੀ, ਦੋ ਘੰਟੇ ਸੌਂਨੇ ਆ ਰਹੀ ਸੀ। ਆ ਧੁੱਪੇ ਮੱਚ ਗਿਆ ਤਾਂ ਬਾਹਲੀ ਧੁੱਪ ਆ ਯਾਰ, ਛੇ ਕੀ ਤੇ ਪਹਾੜ ਹੀ ਪੈਂਦਾ ਕਿਹਨੂੰ ਕਹੇ ਜੀ ਪੰਜਾਬੀ ਚ। ਅੱਜ ਅਸੀਂ ਕਰਿਆ ਨਵਾਂ ਪ੍ਰੋਜੈਕਟ ਸ਼ੁਰੂ। ਕਹਿੰਦੇ ਮਤਲਬ ਕਦੇ ਕਿ ਪਾਇਆ ਨਹੀਂ ਖੇਤ ਦੇ ਥੱਲੇ, ਮੈਂ ਰੇਹ ਪਾਉਣਾ ਸੀ। ਮੈਂ ਵੀਡੀਓ ਦੇਖਿਆ ਸੀ, ਮੈਂ ਸਾਡੇ ਪਿੰਡ ਕਿਸੇ ਨੇ ਕੀਤਾ ਸੀ ਪਹਿਲੀ ਵਾਰ। ਕਹਿੰਦੇ ਝੋਨਾ ਵਧੀਆ ਤੁਰਦਾ ਗਾ। ਤੇ ਸਾਡਾ ਇੱਥੇ ਪਏ ਸੀ, ਮੈਂ ਡੇਢ ਕੀ ਡੇਢ ਕਿੱਲਾ ਇੱਧਰ, ਦੋ ਕਿੱਲੇ ਆ ਤੇ ਡੇਢ ਕਿੱਲਾ ਹੈਗਾ। ਅੱਜ ਅਸੀਂ ਥੱਲੇ ਰੇਹ ਪੋਰਨ ਲੱਗ ਗਿਆ ਮਸ਼ੀਨ ਨਾਲ। ਮਤਲਬ ਆਹ ਦੇਖ ਲਓ ਸਮਾਨ ਪਾਉਣੇ ਆਪਾਂ। ਦੱਸੋ ਨਾ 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 ਦੱਸੋ ਕੀ ਕੀ ਹੈ ਨਾ, ਤੁਹਾਨੂੰ ਪਤਾ ਨਹੀਂ ਨਾ।
ਇਹਦਾ ਕਹਾਂਗੇ ਸਾਨੂੰ ਪਤਾ ਨਹੀਂ,
ਉਹ ਠੀਕ ਆ। ਆ ਆ ਕੀ ਜੈਂਕ ਨਾ
ਇਹਦਾ ਸਾਨੂੰ
ਥੋੜੀ ਬੋਰੀ ਪਾੜ ਕਿੱਧਰ ਆ ਦੇਖੋ, ਯੂਰੀਆ ਖੰਡਾ ਉਹਨੇ ਯਾਰ ਸਾਰੇ ਦਾ ਜਦ ਹੁਣ ਪਾਰਟੀ।
ਪਾਰਟੀ ਆ।
ਹਾਂ ਦੇਖੋ ਬੰਦੇ ਦਾ ਕੰਮ ਚਾਚੀ ਹੋਣਾ ਸਾਡੇ ਆ। ਪਹਿਲੀ ਘੰਟਾ ਤਾਂ ਰੇ ਇਹਨਾਂ ਨੇ ਨਾ ਨਾ ਪਹਿਲੀ ਬੋਰਤਾ।
ਨਹੀਂ ਨਹੀਂ, ਹੁਣੀ ਪਾਰਟੀ
ਵਾਹ ਠੀਕ। ਮੈਂ ਕਿੱਲੇ ਚ ਕਿੰਨੇ ਕੀ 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 ਸਮਾਨ ਪਾਉਣਾ ਆਪਾਂ? ਇੱਕ ਬੋਰੀ, ਇੱਕ ਬੋਰੀ ਪਾ ਦੇ ਥੱਲੇ, ਝੋਨਾ ਛੇਤੀ ਤੁਰਦਾ ਗਾ। ਆਹ ਝੋਨਾ ਲੱਗਿਆ ਤੇ ਆਹ ਦਿਖਾਵਾਂਗੇ ਬਰਾਬਰ ਹੀ। ਹੁਣ ਫਰਕ ਪੈਂਦਾ ਕਿ ਨਹੀਂ ਪੈਂਦਾ? ਆਹ ਤਾਂ ਸਮਾਨ ਇਹ ਰਲਾ ਲਿਆ। ਦੋ ਬੋਰੀਆਂ ਯੂਰੀਏ ਦੇ ਪਾ ਲੀਆਂ, ਇੱਕ ਬੋਰੀ ਡੀਏਪੀ ਦੀ ਪਾ ਲਈ, ਇੱਕ ਬੋਰੀ ਆ ਜਿਪਸਮ ਦੀ ਪਾ ਲਈ। ਮਤਲਬ ਹੈਗਾ ਆ ਹੈਗਾ ਗਾ, ਤੁਹਾਨੂੰ ਦਿਖਾਉਣਾ ਹੈਗਾ C A S O four two H O, ਮਤਲਬ ਜਿਪਸਮ। ਤੇ ਬਾ ਬੀਜ ਦੇਣਾ, ਬੀਜਾਂ ਮਤਲਬ ਪੋਰਨਾ ਇੱਕ ਤਰ੍ਹਾਂ ਦਾ
ਰੇ ਬੀਜਣ ਲੱਗਿਆ।
ਰਲੇ ਬੀਜਣ ਲੱਗੇ ਰੇ ਸੀ ਅੱਜ। ਤੁਹਾਨੂੰ ਬੀਜੀ ਜਾਂਦੇ ਆ, ਮਤਲਬ ਪਰਲਾ ਨਹਿਰੀ ਕਿਆਰਾ ਬੀਜਿਆ ਸੀ, ਦੁਬਾਰਾ ਫੇਰ ਪਾਉਣ ਲੱਗੇ ਆ। ਮੂਹਰੋਂ ਥੋੜੇ ਵੱਧ ਪੈਂਦੇ, ਮਗਰ ਉਹ ਘਟਾਇਆ ਹੋਇਆ ਹੈਗਾ। ਓਕੇ, ਬਾਕੀ ਸਾਰਾ ਸੈੱਟ ਆ।
ਚੈੱਕ ਕਰੋ ਮਾੜਾ ਜਿਹਾ। ਓਕੇ ਰਿਪੋਰਟ। ਹੁਣ ਹੁਣ ਲੋੜ ਨਹੀਂ ਪੈਣੀ ਇੱਕ ਪਹਿਲੀ ਲਾਉਣ ਦੀ, ਯੂਰੀਆ ਪਾਉਣ ਦੀ। ਪਹਿਲਾਂ ਸਾਰਾ ਕੰਮ ਇਹ ਨਹੀਂ ਕਰ ਦੇਣਾ ਥੱਲੇ। ਇੱਕ ਝੋਨਾ ਤੁਰ ਪਣਾ ਗਾ, ਉਹ ਝੋਨੇ ਤੋਰਨੀ ਉਹ ਹੁੰਦੀ ਹੈ ਬਸ। ਮਾੜਾ ਜਿਹਾ ਪਾਈ ਦਾ ਥੱਲੇ ਮਾੜਾ ਜਿਹਾ, ਮਾੜਾ ਜਿਹਾ ਕਿਹੜਾ ਬੋਰੀ ਪੈ ਜਾਂਦੀ ਹੁੰਦੀ ਆ ਇੱਕ ਬਸ। ਐਂ ਕਣਕ ਰਹਿ ਧਰ ਧਰ ਬੀਜੀ ਜਾਣਾ ਬਸ, ਸੌਖਾ ਕੰਮ ਹੀ ਹੈਗਾ ਬਸ। ਇਹ ਲੋਟ ਬੀਜੀ ਜਾਂਦੇ। ਹੁਣ ਮੈਂ ਉਤਰਿਆ ਹੀ ਮਾੜਾ ਪਾਣੀ ਪੀਣ ਉਤਰਿਆ ਹੁਣ ਮੈਂ। ਤੇ ਇੱਕ ਇਹ ਕਿਹੜਾ ਜਮਾਈ ਮੈਂ ਤੇ ਡੀਏਪੀ ਕੋ ਯੂਰੀਆ ਮਿਕਸ ਕਰ ਲਿਆ ਸੀ, ਤਿੰਨ ਤਿੰਨ ਚੀਜ਼ਾਂ ਮਿਕਸ ਕਰੀ ਤੇ ਸਲਫਰ ਕਰਿਆ ਇਹ ਚ। ਤੇ ਇੱਕ ਕਿਹੜਾ ਯੂਰੀਆ ਗਿੱਲਾ ਹੋ ਜਾਂਦਾ ਡੀਏਪੀ ਨਾਲ ਤੇ ਜਮਾਈਨ ਨਾਲ, ਉਹ ਵਿੱਚ ਫਸੀ ਜਾਂਦਾ ਯਾਰ। ਬਹੁਤ ਤੰਗ ਕਰਿਆ ਹੁਣ ਇਹਨੇ। ਹਰ ਹਰ ਕਿਹੜੇ ਪੋਰ ਬੰਦ ਹੋ ਜਾਂਦਾ, ਮੂਹਰਲਾ ਹੋ ਜਾਂਦਾ ਕਿਹੜਾ ਪਿਛਲਾ ਹੋ ਜਾਂਦਾ ਗਾ। ਕਿਵੇਂ ਪਰਲੀ ਖੱਤਿਆਂ 'ਚ ਅਸੀਂ ਮੈਂ ਝੋਨਾ ਲੇਟ ਲਾਉਣਾ ਗਾ, ਛੱਬੀ ਲਾਉਣਾ ਚ, ਉਹ 'ਚ ਅਸੀਂ ਯੂਰੀਆ ਨਹੀਂ ਲਾਉਂਦੇ, ਮਤਲਬ ਉਹ 'ਚ ਨਹੀਂ ਜੰਮਦਾ, ਸੌਖੇ ਸੌਖੇ ਰਵਾਂਗੇ। ਕਿਉਂ ਇਹ ਅਸੀਂ ਕੱਲ੍ਹ ਨੂੰ ਹੀ ਲਾਉਣਾ ਹੁਣ ਇਹ 'ਚ ਤਾਂ ਮਾਣੀ ਛੱਡਤਾ ਪਰਲੀ ਕੈਰੀ ਤੇ ਇਹ 'ਚ ਤਾਂ। ਤੇ ਇੱਧਰਲਾ ਲੱਗ ਜੂ ਪਤਾ ਆਹ ਝੋਨਾ ਮੋ ਛੇ ਤੁਰਦਾ ਛੇਤੀ ਕਿ ਆਹ ਝੋਨਾ ਛੇਤੀ ਤੁਰਦਾ ਹੈਗਾ। ਮਨ ਬਾਹਲਾ ਦਿਨ ਦਾ ਫਰਕ, ਤਿੰਨ ਤਿੰਨ ਤੋਂ ਚਾਰ ਦਿਨ ਦਾ ਫਰਕ ਆ। ਮਤਲਬ ਆਹ ਲਾਇਆ ਸੀ ਪਰਸੋਂ ਚੌਥੇ, ਆ ਚੱਲੀ ਜਾਂਦੀ ਮਸ਼ੀਨ।
ਹੁਣ ਪੰਜ ਵਜੇ ਪੰਜ ਵਜੇ ਚਾਹ ਆ ਗਈ ਸਰਦਾਰ ਜੀ।
ਤੇ ਮੈਂ ਕਹਿਤਾ, ਮੈਂ ਕਿਹਾ ਹਜੇ ਆਹੀ ਹੋਇਆ ਦੋ ਘੰਟੇ।
ਚਾਹ ਆ ਗਈ ਪੰਜ ਵਜੇ?
ਹਾਂ, ਪਹਿਲਾਂ ਦੋ ਕਿੱਲੇ ਦੀ ਇੱਧਰ ਮਾਰ।
ਨਹੀਂ, ਪੰਜ ਵਜੇ ਚਾਹ।
ਤਿੰਨ ਕਿੱਲੇ ਕਰਕੇ ਚਾਹ ਪੀਣ ਲੱਗਿਆ ਹੁਣ ਅਸੀਂ
ਤਿੰਨ ਕਿੱਲੇ, ਡੇਢ ਕਿੱਲਾ ਸੀ ਉਹ, ਦੋ ਕਿੱਲੇ ਉਧਰਲੇ, ਸਾਢੇ ਤਿੰਨ ਕਿੱਲੇ ਹੋ ਗਏ,
ਹਾਂ
ਸਾਢੇ ਤਿੰਨ।
ਸਾਢੇ ਤਿੰਨ ਕਿੱਲੇ ਹੋ ਗਏ ਤੇ ਡੇਢ ਆ ਰਹਿ ਗਿਆ। ਬਸ ਚੱਲਦੇ ਆ ਘਰੇ।
ਹੁਣ ਚਾਹ ਪੀਣ ਲੱਗੇ ਸੀ
ਵਜੇ ਧੜ ਲਿਪਣੀ ਦੂਆ ਚ ਆਪਾਂ
ਹੂੰ
ਅੱਜ ਦੂਆ ਧੜ ਲਈ।
ਧੜ ਲਿਪਣੀ ਆ ਉਹ ਵੀ ਹਨੇਰੀ ਨੇ ਪੜਤੀ ਸਾਰੀ ਧੜ ਲਿਪਣੀ ਉਹ 'ਚ ਕੱਦੂ ਕੁੱਦੂ ਕਰਕੇ ਲਾਈਟ ਚੱਲੀ ਪੱਖੇ ਨਾਲ ਫਿਰ ਮਿੱਟੀ ਪਾਉਣੀ ਆ।
ਉਹ ਪੱਖਾ ਆ ਜਾਣਾ, ਪੱਖੇ ਨਾਲ ਮਿੱਟੀ ਪਾਉਣੀ ਆ।
ਹਾਂ ਹੂੰ ਕੰਮ ਗਿਆ ਆਪਣਾ ਨਿਬੜ।
ਮਿੱਟੀ ਪਾ ਕੇ।
ਹੁਣ ਬਾਕੀ ਰੇਹ ਰਹਿ ਗਿਆ, ਤੜਕੇ ਦੇਖਾਂਗੇ ਕਿੱਥੇ ਪਾਉਣਾ ਗਾ। ਆਪਣਾ ਕੰਮ ਨਿਬੜ ਗਿਆ ਬਸ ਹੁਣ। ਤੇ ਇਹਦਾ ਇੰਨਾ ਕੁ ਰਹਿ ਗਿਆ, ਛੱਡਤਾ ਗਿੱਲਾ ਕੁ। ਤੇ ਹੁਣ ਚੱਲਿਆ ਮੈਂ ਪੱਖਾ ਪਾਉਣ ਚੱਲਿਆ ਮੈਂ ਹੁਣ ਨਾਲ ਦੇ ਪਿੰਡ। ਯਾਰ ਬਾਹਲੀ ਗਰਮੀ ਯਾਰ, ਰੇਹ ਨੇ ਮੈਂ ਹੱਥ ਵੜਤੇ ਆ ਸਮਾਂ ਲਾਲ ਤੇ ਹੋਰ ਹੀ ਘਰੇ ਪਿਆ ਹੋਣਾ। ਉਹ ਕਹਿ ਰਹੇ ਪਾਦਾ ਇਹ ਚ ਪਾਦਾ ਆਹ। ਤੇ ਹੁਣ ਕੱਲ ਨੂੰ ਦੇਖਾਂਗੇ ਉੱਧਰ ਪਾਵਾਂਗੇ ਨਹੀਂ ਪਾਉਣਾ। ਇੱਥੇ ਅੱਧਾ ਕੀ ਪਾਇਆ ਯਾਰ ਮਸ਼ੀਨ, ਉਹ ਉਧਰ ਉਧਰ ਹੀ ਪਾਇਆ ਜਿਹਨਾਂ ਦੀਦਾ ਟਾਇਰਾਂ ਲਈ ਆ, ਇੱਥੇ ਨਹੀਂ ਪਾਇਆ ਯਾਰ। ਮਸ਼ੀਨ ਬੰਦ ਹੋਣ ਲੱਗ ਗਈ ਤੇ ਉਹ ਕਿੱਥੇ ਧੜ ਲਾਈ ਹੋਈ ਆਪਣੀ ਲਾਈਟ ਭੱਜਣੀ ਆ। ਉਹ ਉਹ ਪੱਖਾ ਪਾ ਕੇ ਲਿਆਉਣਾ ਜਾ ਕੇ, ਆਪਣੇ ਕੋਲ ਪੱਖਾ ਹੈ ਨਹੀਂਗਾ ਉਹ, ਤੇ ਉਹ ਪਾ ਲਈਏ। ਤੇ ਉਦੋਂ ਬਾਅਦ ਚੋਂ ਪੱਖਾ ਲਿਆਂਦਾ ਪਾ ਆਪਾਂ ਬਸ ਹੁਣ ਜਾ ਕੇ ਕੱਦੂ ਕਰੀ ਜਾਂਦੇ ਉਹ ਭਰੀ ਦੇ ਨਾਲ। ਉਹ ਜਾ ਕੇ ਆਪਾਂ ਫੇਰ ਕੇ ਦੁਬਾਰਾ ਛੱਡ ਹੀ ਜਾਣਾਗਾ। ਰਾਤ ਨੂੰ ਕੀ ਦੀ ਧੜ ਲਿਪੀ ਜਾਂਦੇ, ਰਾਤ ਹਨੇਰਾ ਹੋ ਗਿਆ ਯਾਰ। ਚੱਲੀ ਜਾਂਦਾ ਪੱਖਾ ਹੁਣ ਤਾਂ, ਰਾਤ ਨੂੰ ਉਹ ਦੀਂਦਾ ਵੀ ਹੈ ਨਹੀਂ ਆ ਉਸ ਉਧਰ ਭਾਵੇਂ ਦੇਖਦੇ ਹੁਣ। ਦੂਜਾ ਰੇਟਰ ਖੜਾ ਹੋ ਕੇ ਕਿਹਦਾ ਕੱਦੂ ਕਰਿਆ ਹੈਗਾ ਤੇ ਨਾ ਪੱਖਾ ਚੱਲੀ ਜਾਂਦਾ ਗਾ ਚੱਲਦਾ।
ਅੱਜ ਰਾਤ ਦੇਖੀਏ, ਕੱਲ ਆਪਾਂ ਰੇ ਕਰਕੇ ਆਏ ਤੇ ਧੜ ਲਿੱਤੀ ਆ। ਸਵੇਰ ਦੇ ਪੰਜ ਵੱਜ ਗਏ ਨੇ, ਹੁਣ ਚੱਲੇ ਆਪਾਂ ਖੇਤ ਕੱਦੂ ਕਰਨ। ਤੇ ਰਾਤ ਡੈਡੀ ਵੀ ਕੱਦੂ ਕਰਿਆ ਸੀ, ਰਾਤ ਨੂੰ ਡੈਡੀ ਨੂੰ ਫੋਨ ਲਾਇਆ ਸੀ, ਮੈਨੂੰ ਪਤਾ ਨਹੀਂ ਲੱਗਿਆ, ਨਹੀਂ ਰਾਤ ਹੀ ਨਿਬੇੜਿਆ ਕੰਮ। ਚੱਲੀਏ ਅੱਛਾ, ਚਲੋ ਖੇਤ ਚੱਲਦੇ ਹੁਣ ਆਪਾਂ। ਕਹਿੰਦੇ ਮੀਂਹ ਪੈਂਦੇ ਚ ਕੱਦੂ ਹੋਈ ਜਾਂਦਾ, ਕਹਿੰਦੇ ਮੀਂਹ ਪਈ ਜਾਂਦਾ, ਬਸ ਇਹੀ ਵਾਰ ਆਪਣੇ। ਕਹਿੰਦੇ ਮੀਂਹ ਵੀ ਕਹਿੰਦੇ ਕਹਿੰਦੇ ਖੇਤ ਆ ਗਏ ਕਿੱਥੇ ਆਪਾਂ ਉੱਧਰ ਰੇਹ ਪਾਇਆ ਸੀ, ਆਪਾਂ ਮਸ਼ੀਨਾਂ ਰੇਹ ਪੋ ਰਿਹਾ ਸੀ ਉੱਥੇ ਅੱਜ ਕੱਦੂ ਕਰੀ ਜਾਂਦੇ ਅੱਜ ਆਪਾਂ। ਇੱਧਰ ਹੀ ਨਹਿਰੀ ਦਾ ਕੱਦੂ ਕਰਤਾ, ਜਿਹੜਾ ਔਰਲਾ ਕਿੱਲਾ ਸੀ ਉੱਥੇ ਕਰੀ ਜਾਂਦੇ ਆ ਕੱਦੂ। ਤੇ ਡੈਡੀ ਨੇ ਪਹਿਲਾਂ ਉੱਥੇ ਹਲ ਫੇਰਤੇ, ਦੋ ਤਿੰਨ ਵਾਰੀ ਹਲ ਫੇਰਤੇ ਚ ਪਹਿਲਾਂ, ਹੁਣ ਰੂਟਾਵੇਟਰ ਨਾਲ ਕੱਦੂ ਕਰੀ ਜਾਂਦਾ ਹੈਗਾ। ਕੱਦੂ ਆਪਾਂ ਕਰਤਾ ਇੱਧਰਲਾ ਬਾਣ ਦਾ ਕਿਹੜਾ ਰੇਹ ਪਾਇਆ ਸੀ ਹੁਣ, ਉਹ ਰੇਟਰ ਕਰਤਾ ਟਰੈਕਟਰ। ਉਦੋਂ ਬਾਅਦ ਚੱਲਦੇ ਘਰੇ ਚੱਲਦੇ ਆ। ਉਦੋਂ ਬਾਅਦ ਹੁਣ ਦੇਖਾਂ ਤੜਕੇ ਉੱਧਰਲੇ ਘਰ ਦਾ ਕੱਦੂ ਕਰਾਂਗੇ। ਉਹ ਕਿਆਰਾ ਭਰੀ ਜਾਂਦਾ ਇੱਥੋਂ ਖਾਲ, ਇੱਥੋਂ ਛੱਡਤਾ ਪਾਣੀ ਆਪਾਂ ਇੱਧਰੋਂ, ਹੁਣ ਨੱਕਾ ਇੱਧਰ ਬਲਾਊ ਕਰਤਾ। ਕੱਲ੍ਹ ਕਿਹੜਾ ਕੱਦੂ ਕਰਕੇ ਸੀਗੇ ਆਪਾਂ ਰਾਤ ਬਾਰਾਂ ਇੱਕ ਵਜੇ, ਉਹ ਅੱਜ ਲੱਗ ਗਏ ਆ। ਨਾਲ ਲੈ ਕੇ ਛੱਡਿਆ ਸੀ ਭਰਨ ਨੂੰ, ਇੱਥੋਂ ਖਾਲ ਪਾਇਆ ਸੀ, ਰਾਤ ਹੀ ਪਾਇਆ ਸੀ ਖਾਲ ਵੀ ਵੀ ਉਹ ਭਰ ਗਿਆ। ਕੱਦੂ ਕਰੀ ਜਾਂਦੇ ਆ। ਮੈਂ ਟਰੈਕਟਰ ਲੈ ਕੇ ਆ ਗਿਆ ਸੀ ਸੱਤ ਕੁ ਵਜੇ, ਬਸ ਤੂੰ ਉਹ ਲਾ ਦੇਣਾ ਗਾ, ਉਹ ਕੱਦੂ ਕਰਨ ਲੱਗਦਾ ਬਸ ਮੈਂ। ਡੈਡੀ ਨੇ ਮੈਂ ਕੱਦੂ ਕਰਤਾ ਇੱਧਰ ਵੀ ਦੇਖੋ, ਕੰਮ ਨਿਬੜਨ ਵਾਲਾ ਹੀ ਸਿਰੇ ਆ ਬਸ ਕੰਮ ਇੱਕ। ਲੈ ਵੀ ਕਹਿੰਦੇ ਕਰਤਾ ਕੰਮ ਉਹੀ, ਅੱਜ ਫੇਰ ਖੁੱਭ ਗਿਆ ਯਾਰ। ਇੱਥੇ ਬਾਣ ਚੱਕੇ ਹੋਇਆ, ਆਹ ਚੱਕਿਆ ਆਹ ਚੱਕਿਆ, ਸਾਰੇ ਚੱਕੇ ਹੋਏ ਇੱਥੋਂ ਬਾਣ ਹੈ। ਇਹ ਉਦੋਂ ਉਦੋਂ ਉੱਥੇ ਖੁੱਭਿਆ ਜਾਂਦਾ, ਇੱਥੇ ਖੁੱਭਿਆ ਸੀ, ਅੱਜ ਇੱਥੇ ਖੁੱਭ ਗਿਆ। ਤੁਰਿਆ ਨੇ ਬਹਿ ਜਾਂਦੇ ਯਾਰ। ਬਾਣ ਹੈਗਾ ਪੋਲੇ ਟੋਏ ਵਾਲੇ ਬਾਣ ਆ, ਉਹਦੇ ਮਿੱਟੀ ਚੱਕ, ਇੱਥੋਂ ਮਿੱਟੀ ਚੱਕੀ ਹੋਈ ਇੱਥੋਂ ਚੱਕਰ ਹੈਗਾ ਕਿਹੜੀ ਕਿਹੜਾ ਤੇ ਆ ਮਿੱਟੀ ਚੱਕੀ ਹੋਈ ਆ ਇੱਥੇ ਨਾ ਆ, ਤਾਂ ਲੀਟਰ ਖੁੱਭਦੇ ਯਾਰ ਇੱਥੇ। ਉਹ ਫੋਰਾ ਫੋਰਾ ਖੁੱਭਣਾ ਹੀ ਕੀ ਆ ਉਹਨੇ ਤਾਂ ਹੁਣ ਆ ਜਰਾ ਉਹਦੀ ਮਟਕਾ ਬਹਿ ਜਾਂਦਾ ਹੈਗਾ। ਹੁਣ ਕੀ ਕਰੀਏ, ਕੱਢਣਾਗਾ
ਮੈਂ ਖੜਾ ਰਹਿਣ ਦੇ।
ਕੋਈ ਨਾ, ਫੋਰਾ ਵੱਡਾ ਕਰ ਲੈ ਪਹਿਲਾਂ, ਹੁਣ ਲਿਆਉਂਦਾਗਾ। ਚੱਲ ਲੈ ਕੇ ਹੁਣ ਜਾ ਕੇ ਉਹਨੂੰ, ਉਹਨਾਂ ਕੱਢਦੇ ਆ ਫੋਰਾ ਫੋਰ ਨਾਲ। ਹੁਣ ਕੱਦੂ ਆਪਾਂ ਕਰਤਾ ਰੂਟਾਵੇਟਰ ਨਾਲ, ਇੱਧਰ ਚੌਲ ਵੀ ਲੱਗ ਗਏ ਸੀ। ਤੇ ਹੁਣ ਬੰਦੇ ਆਪਣੇ ਪਨੀਰੀ ਪੱਟੀ ਜਾਂਦੇ ਆ, ਉਹ ਆਹ ਲਾਉਣੇ ਆ ਉਹ ਬੰਦੇ, ਉਹ ਉਹ ਉੱਥੇ ਪਨੀਰੀ ਪੱਟੀ ਜਾਂਦੇ ਆ। ਤੇ ਦੂਜਾ ਆਹ ਲਾਉਣਾ, ਜੇ ਆਪਾਂ ਕੱਲ ਸਵੇਰੇ ਕੱਦੂ ਕੀਤਾ ਸੀ, ਉਹ ਉੱਥੇ ਰਹਿ ਗਿਆ ਬਸ ਆਪਣਾ, ਜਾਂ ਆਹ ਆਹ ਡੇਢ ਕਿੱਲੇ ਰਹਿ ਗਿਆ। ਤੇ ਬਾਕੀ ਆਪਣਾ ਮਨ ਮਨ ਕੰਮ ਸਿਰੇ ਦੀ ਆਪਣਾ ਇੱਥੇ ਐਂਡ ਤੇ ਕੰਮ ਆ ਆਪਣਾ, ਤੇ ਥੋੜਾ ਮੋਟਾ ਹੀ ਰਹਿ ਗਿਆ ਬਸ, ਬੜਾ ਕੰਮ ਨਹੀਂ, ਜਾਂ ਘਰ ਕੋਲ ਕਿੱਲਾ ਰਹਿ ਗਿਆ ਬਸ। ਲੈ ਵੀ ਕਹਿੰਦੇ ਬੰਦੇ ਲਈ ਆਪਣਾ ਲੱਦ ਆਪਾਂ, ਆਪਣੇ ਕੋਲ ਰਹਿ ਗਏ ਹੁਣ ਪੱਚੀ ਬੰਦੇ ਰਹਿ ਗਏ, ਪੰਦਰਾਂ ਬੰਦੇ ਚੱਲੇ ਆ ਹੁਣ ਹਰਿਆਣੇ ਚ। ਹਰਿਆਣੇ ਚੱਲੇ ਆ ਹਰਿਆਣੇ, ਬਾਕੀ ਬੰਦੇ ਆਪਣੇ ਕੋਲ ਰਹਿ ਪਏ, ਇਹਨਾਂ ਨੇ ਹਰਿਆਣੇ ਜਾ ਕੇ ਸੀਜ਼ਨ ਲਾਉਣਗੇ।
ਹਰਿਆਣੇ 'ਚ ਲਾਉਣਗੇ ਆ। ਹਰਿਆਣੇ ਸੀਨ ਚੱਲ ਪਿਆ, ਲੇਟ ਚੱਲਦਾ ਉੱਥੇ ਸੀ ਨਾ, ਉਹ ਉੱਥੇ ਲਾਉਣਗੇ ਸੀਨ ਲਾ ਕੇ। ਉਹ ਸਾਡੇ ਕਹਿੰਦਾ ਮਹਿਲਾ ਚੱਲ ਲਿਆ ਬੱਸ ਤੇ ਚਾੜ ਦਿੰਦੇ ਆ। ਬਹਿ ਗਏ, ਬਹਿ ਲੋ ਬਹਿ ਲੋ। ਲੈ ਵੀ ਕਹਿੰਦੇ ਬੰਦੇ ਛੱਡਤੇ ਆਪਾਂ ਮਹਿਲ ਕਲਾਂ ਚੱਲੇ। ਚੱਲ ਚੰਗਾ, ਓਕੇ ਚੰਗਾ ਆ ਲੰਬੜਦਾਰ ਚੱਲ ਚੰਗਾ, ਆਰਾਮ ਸੇ ਆਰਾਮ ਸੇ ਜਾਏਂਗੇ। ਲੈ ਛੱਡ ਤੇ ਹੁਣ ਅਗਲੇ ਸਾਲ ਆਉਂਗੇ, ਹੁਣ ਅਗਲੇ ਸਾਲ ਹੈ। ਹਾਂ ਵਾ ਠੀਕ ਆ। ਮੈਂ ਕਿਹਾ ਰਾਤ ਨੂੰ ਕੋਈ ਧੜ ਲਿਪੀ ਛੱਪ ਉੱਥੇ ਆ ਖੇਤ 'ਚ ਇੱਥੇ ਇਹ ਕੱਦੂ ਕਰੀ ਜਾਂਦੇ। ਇਹ 'ਚ ਪਹਿਲਾਂ ਭਈਏ ਛੱਡ ਗਿਆ ਮੈਂ ਆਪਣੇ ਬੰਦੇ, ਕਿਹੜੇ ਪੰਦਰਾਂ ਬੰਦੇ ਬਾਗੇ। ਕਹਿੰਦੇ ਦੋ ਦੋ ਟਰੈਕਟਰ ਪਾਏ ਕੱਦੂ ਕਰਦੇ ਆ। ਇਹ ਥਾਂ ਯਾਰ ਪੋਲਾ 'ਚ ਟਰੈਕਟਰ ਖੁੱਭ ਜਾਂਦਾਗਾ ਔਰ ਰੂਟਾ ਮੀਟਰ ਫੇਰਨਾ ਵੀ ਆ, ਹੁਣ ਆਈ ਫੇਰਨਾ ਪੈਂਦਾ ਰੂਟਾ ਮੀਟਰ। ਉਹ ਕਰੀਏ ਕੀ? ਉਧਰ ਸਵਰਾਜ ਮੂਹਰੇ ਅੱਠ ਸੌ ਵਜੇ ਉਧਰ ਹੀ ਆ, ਇੱਧਰ ਵੀ ਅੱਠ ਸੌ ਵਜੇ ਆ। ਇੱਥੇ ਖੁੱਭ ਗਿਆ ਆਪਣਾ, ਇੱਥੇ ਖੁੱਭ ਗਿਆ। ਚੱਲ ਚੱਲ ਚੱਲ।